ਵੱਡੇ ਸ਼ਹਿਰ ਦੀ ਇੱਕ ਸਧਾਰਨ ਕਲੋਨੀ ਦੇ ਛੋਟੇ ਜਿਹੇ ਘਰ ਵਿੱਚ ਪ੍ਰਾਈਵੇਟ ਕੰਪਨੀ ਵਿੱਚ ਸਟੋਰ ਕੀਪਰ ਵਜੋਂ ਨੌਕਰੀ ਕਰਦਾ 50 ਸਾਲਾ ਅਜੈਬ ਸਿੰਘ ਆਪਣੀ ਪਤਨੀ ਸਰਬਜੀਤ ਕੌਰ, ਕਾਲਜ ਵਿੱਚ ਪੋਸਟ ਗ੍ਰੈਜੂਏਸ਼ਨ ਕਰਦੀ ਬੇਟੀ ਗੁਨੀਤ ਕੌਰ ਤੇ ਬੀਕਾਮ ਕਰਦਾ ਬੇਟਾ ਮਨਵੀਰ ਸਿੰਘ ਰਹਿੰਦੇ ਸਨ। ਦੋਵੇਂ ਬੱਚੇ ਲਾਇਕ ਸਨ, ਪਰ ਗੁਨੀਤ ਦੇ ਪਿਛਲੇ ਕੁਝ ਸਾਲਾਂ ਤੋਂ ਨੰਬਰ ਕਾਫੀ ਘੱਟ ਆ ਰਹੇ ਸਨ। ਮਨਵੀਰ ਹਰ ਸਾਲ ਚੰਗੇ ਨੰਬਰ ਲੈ ਕੇ ਅੱਗੋਂ ਕਿਸੇ ਚੰਗੇ ਕਾਲਜ ਵਿੱਚ MBA ਕਰਨ ਦੀ ਤਿਆਰੀ ਵਿੱਚ ਰੁੱਝਿਆ ਹੋਇਆ ਸੀ। ਜਦੋਂ ਕਦੇ ਬੱਚਿਆਂ ਦੀ ਪੜ੍ਹਾਈ ਕਰਕੇ ਵੱਡਾ ਖਰਚਾ ਆਉਂਦਾ ਤਾਂ ਅਜੈਬ ਸਿੰਘ ਪਰੇਸ਼ਾਨ ਹੋ ਜਾਂਦਾ, ਪਰ ਫਿਰ ਵੀ ਉਹ ਕੰਪਨੀ ਚੋਂ ਕਰਜ਼ਾ ਵਗੈਰਾ ਲੈ ਕੇ ਬੱਚਿਆਂ ਦੀ ਜ਼ਰੂਰਤਾਂ ਪੂਰੀਆਂ ਕਰਦਾ ਰਹਿੰਦਾ। ਗੁਨੀਤ ਦੇ ਘੱਟ ਨੰਬਰ ਆਉਣ ਕਰਕੇ ਉਸਦੇ ਮਾਪਿਆਂ ਵਿੱਚ ਅਕਸਰ ਬਹਿਸ ਹੁੰਦੀ ਰਹਿੰਦੀ, ਕਿਉਂਕਿ ਗੁਨੀਤ ਕਾਲਜ ਤੋਂ ਬਾਅਦ ਟਿਊਸ਼ਨ ਵੀ ਜਾਂਦੀ ਸੀ। ਇਸ ਲਈ ਉਹ ਸ਼ਾਮ ਨੂੰ ਕਈ ਵਾਰ ਘਰ ਦੇਰ ਨਾਲ ਪਹੁੰਚਦੀ ਤੇ ਇਸੇ ਕਰਕੇ ਗੁਨੀਤ ਦੀ ਮਾਂ ਸਰਬਜੀਤ ਜਦੋਂ ਆਪਣੀ ਬੇਟੀ ਦੇ ਕਈ ਤਰ੍ਹਾਂ ਦੇ ਸ਼ੱਕ ਕਰਦੀ ਤਾਂ ਅਜੈਬ ਸਿੰਘ ਭੜਕ ਜਾਂਦਾ। ਉਸ ਨੂੰ ਚੰਗਾ ਨਹੀਂ ਲੱਗਦਾ ਕਿ ਗੁਨੀਤ ਬਾਰੇ ਕੋਈ ਗਲਤ ਸੋਚੇ। ਕਈ ਵਾਰ ਦੇਰ ਰਾਤ ਸਰਬਜੀਤ ਆਪਣੀ ਬੇਟੀ ਦੇ ਕਮਰੇ ਵਿੱਚ ਜਾਂਦੀ ਤਾਂ ਅੰਦਰੋਂ ਕਮਰੇ ਦੀ ਕੁੰਡੀ ਲੱਗੀ ਹੋਣੀ ਵੀ ਉਸਦੇ ਮਨ ਵਿੱਚ ਗੁਨੀਤ ਬਾਰੇ ਕਈ ਸ਼ੰਕੇ ਪੈਦਾ ਕਰਦੇ। ਇਹ ਗੱਲ ਉਹ ਬੇਟੇ ਮਨਵੀਰ ਨਾਲ ਵੀ ਸਾਂਝੀ ਕਰਦੀ, ਕਿਉਂਕਿ ਮਨਵੀਰ ਆਪਣੀ ਭੈਣ ਗੁਨੀਤ ਦੀ ਬਹੁਤ ਇੱਜ਼ਤ ਕਰਦਾ ਸੀ ਤੇ ਉਸ ਤੇ ਪੂਰਾ ਵਿਸ਼ਵਾਸ ਕਰਦਾ ਸੀ। ਇਸ ਲਈ ਉਹ ਵੀ ਆਪਣੀ ਮਾਂ ਨੂੰ ਐਵੇਂ ਸ਼ੱਕ ਕਰਨ ਤੋਂ ਰੋਕਦਾ ਰਹਿੰਦਾ। ਇੱਕ ਦਿਨ ਰਾਤ ਨੂੰ 2 ਵਜੇ ਮਨਵੀਰ ਦੀ ਜਾਗ ਖੁੱਲ੍ਹ ਗਈ ਤਾਂ ਉਸਨੇ ਵੇਖਿਆ ਕਿ ਗੁਨੀਤ ਦੇ ਕਮਰੇ ਦੀ ਬੱਤੀ ਜਗ ਰਹੀ ਸੀ। ਉਸਨੇ ਚੁੱਪ-ਚੁਪੀਤੇ ਗੁਨੀਤ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਦਰਵਾਜ਼ਾ ਅੰਦਰੋਂ ਬੰਦ ਹੋਇਆ ਮਿਲਿਆ। ਉਸਨੇ ਹੌਲੀ ਜਿਹਾ ਦਰਵਾਜ਼ਾ ਖੜਕਾਇਆ। ਗੁਨੀਤ ਦੇ ਦਰਵਾਜ਼ਾ ਖੋਲ੍ਹਣ ਤੇ ਉਹ ਅੰਦਰ ਚਲੇ ਗਿਆ। ਉਧਰ ਗੁਨੀਤ ਦੇ ਕਮਰੇ ਦੇ ਦਰਵਾਜ਼ੇ ਤੇ ਹੋਏ ਖੜਕੇ ਕਰਕੇ ਅਜੈਬ ਸਿੰਘ ਜਾਗ ਗਿਆ ਤੇ ਉਹ ਗੁਨੀਤ ਦੇ ਕਮਰੇ ਦੇ ਅੰਦਰ ਜਾਣ ਤੋਂ ਪਹਿਲਾਂ ਹੀ ਬਾਹਰ ਖੜਾ ਭੈਣ ਭਰਾ 'ਚ ਹੋ ਰਹੀਆਂ ਗੱਲਾਂ ਸੁਣਨ ਲੱਗ ਪਿਆ। ਅੰਦਰ ਕਮਰੇ ਵਿੱਚ ਗੁਨੀਤ ਨੇ ਮਨਵੀਰ ਨੂੰ ਕਿਹਾ ਕਿ ਉਸ ਨੂੰ ਪੂਰੀ ਆਸ ਹੈ ਕਿ ਤੂੰ ਬਹੁਤ ਚੰਗੇ ਨੰਬਰ ਲੈ ਕੇ ਕਿਸੇ ਵਧੀਆ ਕਾਲਜ ਵਿੱਚ MBA ਕਰੇਂਗਾ। ਅੱਗੋਂ ਮਨਵੀਰ ਬੋਲਿਆ, ਦੀਦੀ, ਵਧੀਆ ਕਾਲਜ ਵਿੱਚ ਦਾਖਲਾ ਲੈਣ ਲਈ ਬਹੁਤ ਪੈਸਿਆਂ ਦੀ ਲੋੜ ਹੁੰਦੀ ਹੈ, ਜੋ ਕਿ ਸਾਡੇ ਕੋਲ ਨਹੀਂ ਹਨ। ਗੁਨੀਤ ਹੌਸਲਾ ਦਿੰਦੇ ਹੋਏ ਦਿਲ ਨਾ ਛੱਡਣ ਦੀ ਗੱਲ ਕਰਦੀ ਹੋਈ ਬੋਲੀ, ਮਨਵੀਰ, ਤੂੰ ਫਿਕਰ ਨਾ ਕਰ, ਰੱਬ ਆਪੇ ਸਭ ਵੇਖ ਲਵੇਗਾ। ਇਸ ਤੇ ਮਨਵੀਰ ਨੇ ਖੱਬੇ ਸੱਜੇ ਵੇਖਿਆ ਤੇ ਕਿਹਾ, ਕਿਹੜਾ ਰੱਬ, ਕਿੱਥੇ ਹੈ, ਮੈਨੂੰ ਤਾਂ ਕਿਧਰੇ ਦਿਸਦਾ ਹੀ ਨਹੀਂ ਪਿਆ। ਇਸ ਤੇ ਗੁਨੀਤ ਬੋਲੀ, ਮਨਵੀਰ, ਰੱਬ ਹੈ ਤੇ ਸਾਡੇ ਘਰ ਵਿੱਚ ਹੀ ਹੈ, ਨਾਲ ਦੇ ਕਮਰੇ ਵਿੱਚ ਸੁੱਤਾ ਹੋਇਆ ਹੈ। ਇਹ ਸੁਣਦੇ ਹੀ ਮਨਵੀਰ ਦੀਆਂ ਅੱਖਾਂ 'ਚ ਹੰਝੂ ਆ ਗਏ ਤਾਂ ਉਸਨੇ ਕਿਹਾ, ਸਾਡੇ ਪਾਪਾ ਤਾਂ ਦੀਦੀ ਰੱਬ ਤੋਂ ਵੀ ਉੱਪਰ ਹਨ।
ਪਰ ਉਹ ਇੰਨਾ ਭਾਰ ਨਹੀਂ ਚੁੱਕ ਸਕਦੇ। ਅੱਗੇ ਹੀ ਉਹ ਸਾਡੇ ਕਰਕੇ ਕਰਜ਼ੇ ਹੇਠ ਦੱਬੇ ਹੋਏ ਹਨ। ਗੁਨੀਤ ਨੇ ਕਿਹਾ, ਮਨਵੀਰ, ਤੂੰ ਇਸ ਰੱਬ ਨੂੰ ਨਹੀਂ ਜਾਣਦਾ। ਇਸ ਰੱਬ ਦੇ ਮੋਢੇ ਬਹੁਤ ਮਜ਼ਬੂਤ ਤੇ ਵਾਧੂ ਭਾਰ ਚੁੱਕਣ ਦੇ ਕਾਬਿਲ ਨੇ। ਦੋਵੇਂ ਭੈਣ ਭਰਾ ਬਹੁਤ ਭਾਵੁਕ ਹੋ ਗਏ ਤੇ ਗੁਨੀਤ ਨੇ ਮਨਵੀਰ ਨੂੰ ਗਲਵੱਕੜੀ 'ਚ ਲੈ ਲਿਆ। ਬੱਚਿਆਂ 'ਚ ਹੋਈਆਂ ਗੱਲਾਂ ਯਾਦ ਕਰਦਾ ਅਜੈਬ ਸਿੰਘ ਸਾਰੀ ਰਾਤ ਰੋਂਦਾ ਰਿਹਾ ਤੇ ਮਨ ਹੀ ਮਨ ਵਿੱਚ ਕਹਿੰਦਾ ਰਿਹਾ, ਹੇ ਰੱਬਾ, ਮੇਰੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ। ਕੁਝ ਦਿਨ ਬਾਅਦ ਜਦੋਂ ਗੁਨੀਤ ਨੂੰ ਘਰ ਛੱਡਣ ਲਈ ਇੱਕ ਕਾਲੇ ਰੰਗ ਦੀ SUV ਆਈ ਤਾਂ ਮਾਂ ਸਰਬਜੀਤ ਨੇ ਦੇਖਿਆ ਕਿ ਗੁਨੀਤ ਨੇ ਉਤਰ ਕੇ ਡਰਾਈਵਰ ਦੀ ਸੀਟ ਤੇ ਬੈਠੇ ਮੁੰਡੇ ਨਾਲ ਹੱਥ ਮਿਲਾਇਆ। ਅੰਦਰ ਆਉਂਦੇ ਹੀ ਮਾਂ ਦੇ ਪੁੱਛਣ ਤੇ ਗੁਨੀਤ ਨੇ ਦੱਸਿਆ ਕਿ ਉਸ ਨੂੰ ਆਟੋ ਨਹੀਂ ਸੀ ਮਿਲ ਰਿਹਾ ਤੇ ਉਸ ਦੀ ਸਹੇਲੀ ਦਾ ਭਰਾ ਉਸ ਨੂੰ ਛੱਡਣ ਆ ਗਿਆ। ਅਜੈਬ ਸਿੰਘ ਦੇ ਘਰ ਆਉਣ ਤੇ ਸਰਬਜੀਤ ਨੇ ਗੁਨੀਤ ਬਾਰੇ ਕਿਹਾ, ਵੱਡੀਆਂ ਵੱਡੀਆਂ ਕਾਰਾਂ 'ਚ ਇਹ ਆਉਂਦੀ ਹੈ, ਸਾਰੀ ਸਾਰੀ ਰਾਤ ਇਹ ਜਾਗਦੀ ਰਹਿੰਦੀ ਹੈ। ਮੈਨੂੰ ਪੂਰਾ ਯਕੀਨ ਹੈ ਕਿ ਗੁਨੀਤ ਸਾਡੇ ਹੱਥੋਂ ਨਿਕਲ ਚੁੱਕੀ ਹੈ। ਇਸ ਤੇ ਅਜੈਬ ਸਿੰਘ ਬੁਰੀ ਤਰ੍ਹਾਂ ਭੜਕ ਗਿਆ ਤੇ ਸਰਬਜੀਤ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਉਸਨੇ ਅੱਗੇ ਤੋਂ ਗੁਨੀਤ ਬਾਰੇ ਕੁਝ ਗਲਤ ਬੋਲਿਆ ਤਾਂ ਉਹ ਆਪਣੇ ਨਾਲ ਕੁਝ ਕਰ ਲਵੇਗਾ। ਸਮਾਂ ਲੰਘਦਾ ਗਿਆ। ਇੱਕ ਦਿਨ ਜਦੋਂ ਸਾਰਾ ਪਰਿਵਾਰ ਡਰਾਇੰਗ ਰੂਮ ਵਿੱਚ ਬੈਠਾ ਹੋਇਆ ਸੀ ਤਾਂ ਮਨਵੀਰ ਨੇ ਦੱਸਿਆ ਕਿ ਜਿਸ ਸਕੂਲ ਵਿੱਚ ਉਹ ਪੜ੍ਹਦਾ ਸੀ, ਉਸ ਸਕੂਲ ਦੀਆਂ ਤਿੰਨ ਵਿਦਿਆਰਥਣਾਂ, ਜੋ ਕਿ ਉਸ ਨੂੰ ਜਾਣਦੀਆਂ ਹਨ, 12ਵੀਂ ਚੋਂ ਸਾਰੇ ਦੇਸ਼ ਚੋਂ ਟੌਪ 10 ਵਿੱਚ ਆਈਆਂ ਹਨ। ਇਸ ਤੇ ਸਰਬਜੀਤ ਗੁਨੀਤ ਵੱਲ ਵੇਖਦੇ ਹੋਏ ਬੋਲੀ, ਜ਼ਿਲ੍ਹੇ ਵਿੱਚੋਂ ਟੌਪ ਤਾਂ ਇਸਨੇ ਵੀ ਕੀਤਾ ਸੀ, ਪਰ ਰੱਬ ਜਾਣੇ ਇਸ ਦੇ ਉੱਪਰਲੇ 20-25% ਨੰਬਰ ਕੌਣ ਖਾ ਗਿਆ। ਗੁਨੀਤ ਦੀਆਂ ਅੱਖਾਂ 'ਚ ਹੰਝੂ ਵੇਖ ਕੇ ਦੁਖੀ ਲੱਗ ਰਹੇ ਅਜੈਬ ਸਿੰਘ ਨੇ ਚੁੱਪ ਰਹਿਣਾ ਹੀ ਬਿਹਤਰ ਸਮਝਿਆ। ਥੋੜ੍ਹੀ ਦੇਰ ਬਾਅਦ ਉਹਨਾਂ ਦੇ ਘਰ ਮਿਠਾਈਆਂ ਦੇ ਡੱਬੇ ਚੁੱਕੀ 17-18 ਸਾਲ ਦੀਆਂ ਤਿੰਨ ਕੁੜੀਆਂ ਅੰਦਰ ਆ ਗਈਆਂ। ਮਨਵੀਰ ਨੇ ਦੱਸਿਆ ਕਿ ਇਹ ਉਹੀ ਉਸ ਦੀਆਂ ਤਿੰਨ ਜਾਣਕਾਰ ਲੜਕੀਆਂ ਹਨ ਜਿਨ੍ਹਾਂ ਨੇ ਟੌਪ ਕੀਤਾ ਹੈ। ਤਿੰਨਾਂ ਚੋਂ ਇੱਕ ਸੁਰਵੀਨ ਨਾਂ ਦੀ ਲੜਕੀ ਨੇ ਸਭ ਦਾ ਮੂੰਹ ਮਿੱਠਾ ਕਰਵਾਉਣਾ ਸ਼ੁਰੂ ਕੀਤਾ। ਜਦੋਂ ਉਹ ਤਿੰਨੋਂ ਗੁਨੀਤ ਨੂੰ ਮਿਲੀਆਂ ਤਾਂ ਗੁਨੀਤ ਦੀ ਮਾਂ ਨੇ ਦੱਸਿਆ ਕਿ ਇਸ ਨੇ ਵੀ 12ਵੀਂ ਵਿੱਚ ਟੌਪ ਕੀਤਾ ਸੀ। ਤਿੰਨੇ ਲੜਕੀਆਂ ਨੇ ਸਾਰਿਆਂ ਨੂੰ ਉਹਨਾਂ ਨਾਲ ਬਾਹਰ ਜਾਣ ਦੀ ਬੇਨਤੀ ਕੀਤੀ। ਕੁਝ ਹੈਰਾਨ ਹੋਈ ਸਰਬਜੀਤ ਵੱਲੋਂ ਜਾਣ ਦਾ ਕਾਰਨ ਪੁੱਛਣ ਤੇ ਉਹਨਾਂ ਚੋਂ ਇੱਕ ਬੋਲੀ, ਆਂਟੀ, ਅਸੀਂ ਤੁਹਾਨੂੰ ਕੁਝ ਵਿਖਾਉਣਾ ਹੈ, ਸਾਡੇ ਨਾਲ ਚੱਲੋ। ਮਨਵੀਰ ਦੇ ਕਹਿਣ ਤੇ ਗੁਨੀਤ ਨੂੰ ਛੱਡ ਕੇ ਦੋਵੇਂ ਨਾਲ ਜਾਣ ਲਈ ਰਾਜੀ ਹੋ ਗਏ। ਗੁਨੀਤ ਵੱਲ ਵੇਖਦੇ ਹੋਏ ਦੂਜੀ ਲੜਕੀ ਬੋਲੀ, ਦੀਦੀ ਪਲੀਜ਼ ਤੁਸੀਂ ਵੀ ਚੱਲੋ। ਲੜਕੀਆਂ ਵੱਲੋਂ ਬੇਨਤੀ ਕੀਤੇ ਜਾਣ ਤੇ ਗੁਨੀਤ ਵੀ ਜਾਣ ਲਈ ਮੰਨ ਗਈ। ਸਾਰੇ ਬਾਹਰ ਖੜੀ ਕਾਲੇ ਰੰਗ ਦੀ SUV ਵਿੱਚ ਬਹਿ ਕੇ ਉੱਥੋਂ ਨਿਕਲ ਗਏ। ਸਰਬਜੀਤ ਸੋਚ ਰਹੀ ਸੀ ਕਿ ਇਹ ਉਹੀ ਕਾਲੇ ਰੰਗ ਦੀ ਗੱਡੀ ਹੈ ਜਿਸ ਵਿੱਚ ਗੁਨੀਤ ਇੱਕ ਵਾਰ ਘਰ ਆਈ ਸੀ।
ਥੋੜ੍ਹਾ ਸਫ਼ਰ ਤੈਅ ਕਰਨ ਤੋਂ ਬਾਅਦ ਐਸਯੂਵੀ ਇੱਕ ਚੁਰਾਹੇ ਵਿੱਚ ਰੁਕ ਗਈ ਤੇ ਕੁੜੀਆਂ ਦੇ ਕਹਿਣ ਤੇ ਗੁਨੀਤ ਨੂੰ ਛੱਡ ਕੇ ਸਾਰੇ ਬਾਹਰ ਨਿਕਲ ਆਏ। ਇੱਕ ਕੁੜੀ ਨੇ ਸਾਰਿਆਂ ਨੂੰ ਉੱਚੇ ਤੇ ਵੱਡੇ ਸਾਰੇ ਸਾਈਨ ਬੋਰਡ ਵੱਲ ਵੇਖਣ ਦਾ ਇਸ਼ਾਰਾ ਕੀਤਾ। ਬੋਰਡ ਤੇ ਗੁਨੀਤ ਦੀ ਇੱਕ ਵੱਡੀ ਸਾਰੀ ਫੋਟੋ ਲੱਗੀ ਹੋਈ ਸੀ ਤੇ ਲਿਖਿਆ ਹੋਇਆ ਸੀ,
ਗੁੰਨੀ ਦੀਦੀ, ਸਾਡੇ ਸੁਪਨੇ ਸਾਕਾਰ ਕਰਨ ਲਈ ਧੰਨਵਾਦ।
ਥੱਲੇ ਤਿੰਨਾਂ ਕੁੜੀਆਂ ਦੇ ਨਾਂ ਲਿਖੇ ਹੋਏ ਸਨ। ਹੈਰਾਨ ਹੋਏ ਅਜੈਬ ਸਿੰਘ, ਸਰਬਜੀਤ ਕੌਰ ਤੇ ਮਨਵੀਰ ਨੇ ਗੱਡੀ ਅੰਦਰ ਵੇਖਿਆ ਕਿ ਗੁਨੀਤ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਤਿੰਨਾਂ ਚੋਂ ਇੱਕ ਲੜਕੀ ਸਰਬਜੀਤ ਕੌਰ ਨੂੰ ਮੁਖਾਤਿਬ ਹੁੰਦਿਆਂ ਬੋਲੀ, ਆਂਟੀ, ਦੀਦੀ ਨੇ ਸਾਨੂੰ 3 ਸਾਲ ਦਿਨ ਰਾਤ ਪੜ੍ਹਾਇਆ ਤਾਂ ਕਿ ਉਹ ਆਪਣੇ ਛੋਟੇ ਵੀਰ ਦੇ ਸੁਪਨੇ ਸਾਕਾਰ ਕਰ ਸਕੇ। ਤੁਸੀਂ ਦੋਵੇਂ ਬਹੁਤ ਕਿਸਮਤ ਵਾਲੇ ਹੋ, ਇਹੋ ਜਿਹੀ ਧੀ ਦੇ ਮਾਪੇ ਹੋ। ਦੀਦੀ ਨੇ ਸਾਨੂੰ ਵੀ ਸਿਖਰਾਂ ਤੇ ਪਹੁੰਚਾ ਦਿੱਤਾ। ਲੜਕੀਆਂ ਨੇ 5-5 ਲੱਖ ਦੇ 3 ਚੈੱਕ ਸਰਬਜੀਤ ਨੂੰ ਫੜਾਉਂਦੇ ਹੋਏ ਕਿਹਾ, ਹੋਰ ਲੋੜ ਹੋਵੇ ਤਾਂ ਬੇਝਿਜਕ ਸਾਨੂੰ ਦੱਸਿਓ, ਨਾਲੇ ਅੰਕਲ ਵੱਲੋਂ ਲਿਆ ਕਰਜ਼ਾ ਵੀ ਸਾਡੇ ਮਾਪੇ ਮੋੜਨਗੇ। ਰੋਂਦੀ ਹੋਈ ਸਰਬਜੀਤ ਸਾਈਨ ਬੋਰਡ ਤੇ ਲੱਗੀ ਆਪਣੀ ਧੀ ਗੁਨੀਤ ਦੀ ਫੋਟੋ ਵੱਲ ਵੇਖੀ ਜਾ ਰਹੀ ਸੀ। ਅਜੈਬ ਸਿੰਘ ਦੀਆਂ ਅੱਖਾਂ ਗੁਨੀਤ ਤੇ ਟਿਕੀਆਂ ਹੋਈਆਂ ਸਨ। ਮੇਰੇ ਬੱਚੇ, ਰੱਬ ਤੂੰ ਮੈਨੂੰ ਕਹਿੰਦੀ ਰਹੀ, ਜਦੋਂ ਕਿ ਰੱਬ ਗਲਾ ਭਰ ਜਾਣ ਤੇ ਅਜੈਬ ਸਿੰਘ ਤੋਂ ਅੱਗੇ ਬੋਲਿਆ ਹੀ ਨਹੀਂ ਗਿਆ। ਸਤਿ ਸ਼੍ਰੀ ਅਕਾਲ ਜੀ, ਮੈਂ Imandeep Kaur. ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਸ਼ੇਅਰ ਕਰਕੇ ਕਮੈਂਟ ਵੀ ਕਰੋ। ਧੰਨਵਾਦ।